ਸੋਨਾਲਿਕਾ D I ਸੱਠ ਦਾ, ਇਹ ਕਿੰਨੇ ਮਾਡਲ ਹੈ ਜੀ?
ਇਹ ਵੀਰੇ ਸੱਤ ਮਾਡਲ ਆ।
ਸੱਤ ਮਾਡਲ ਆ, ਸਿੰਗਲ ਪੰਪ ਦੇ ਵਿੱਚ ਆ ਗਿਆ। ਇਹ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਦਾ, R X ਚ ਆ ਗਿਆ ਜੀ।
ਹਾਂ।
ਇਹ ਆ ਗਿਆ ਜੀ ਡਬਲ ਪੰਪ।
ਨੱਬੇ ਪਰਸੈਂਟ ਹੋ ਜਾਂਦਾ ਹੁੰਦਾ ਲੋਨ।
ਨੱਬੇ ਪਰਸੈਂਟ ਜੀ, ਨੱਬੇ ਪਰਸੈਂਟ ਲੋਨ ਹੋ ਜੂ ਬਾਈ ਜੀ। ਦੋਸਤੋ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਦੇ ਉੱਪਰ, ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਠੀਕ ਆ ਵੀਰੇ, ਵਧੀਆ ਜੀ।
ਠੀਕ ਹੈ ਜੀ। ਤਿੰਨ ਟਰੈਕਟਰ ਲੈ ਕੇ ਆਇਆ ਬਾਈ। ਆਪਾਂ ਸਭ ਤੋਂ ਪਹਿਲਾਂ ਦਿਖਾਉਣਾ ਜੀ ਸਵਰਾਜ ਸੱਤ ਸੌ ਪੈਂਤੀ। ਕਿੰਨੇ ਮਾਡਲ ਹੈ ਜੀ ਇਹ? ਠੀਕ ਹੈ ਜੀ, ਚੁਰਾਨਵੇਂ ਮਾਡਲ ਹੈ।
ਚੁਰਾਨਵੇਂ ਮਾਡਲ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮੂਹਰਲੇ ਹੈਗੇ ਆ ਸੱਤਰ ਪਚੱਤਰ ਪੈਸੇ ਵੀਰੇ ਯਾਰ।
ਬੈਕ ਵਾਲੇ ਜੀ?
ਮਗਰਲੇ ਵੀ ਇੰਨੇ ਕੀ ਆ ਯਾਰ।
ਠੀਕ ਹੈ ਜੀ, ਬਾਰਾਂ ਦੇ ਟਾਇਰਾਂ 'ਚ ਆ ਗਿਆ ਜੀ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇ ਟਰੈਕਟਰ ਤੇ ਜੇ ਗੱਲਬਾਤ ਕਰੀਏ ਤਾਂ ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ ਨਾ ਜੀ?
ਹਾਂ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਆ ਬਾਈ?
ਕਿੰਨੀ ਡਿਮਾਂਡ?
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਓਗੇ ਜੀ? ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਸੋਨਾਲਿਕਾ D I ਸੱਠ ਦਾ, ਇਹ ਕਿੰਨੇ ਮਾਡਲ ਹੈ ਜੀ?
ਇਹ ਵੀਰੇ ਸੱਤ ਮਾਡਲ ਆ।
ਸੱਤ ਮਾਡਲ ਆ, ਸਿੰਗਲ ਪੰਪ ਦੇ ਵਿੱਚ ਆ ਗਿਆ।
ਸਿੰਗਲ ਪੰਪ ਚ ਆ ਗਿਆ।
ਠੀਕ ਹੈ ਜੀ। ਤੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਮੂਹਰਲੇ ਹੈਗੇ ਸੱਤਰ ਪਚੱਤਰ ਪੈਸੇ ਵੀਰੇ ਟਾਇਰ।
ਬੈਕ ਵਾਲੇ ਜੀ?
ਹੈਗੇ ਆ ਅੱਸੀ ਪਚਾਸੀ ਪੈਸੇ ਟਾਇਰ।
ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਬਾਈਕ ਵਾਲੇ ਟਾਇਰ ਆ।
ਮਗਰਾੜਾਂ ਦੀ ਕੰਡੀਸ਼ਨ ਦਿਖਾ ਦਿਓ, ਵਿੱਚੋਂ ਜਮਾ ਐ ਪਿਆ ਸ਼ੀਸ਼ੇ ਵਾਂਗੂ।
ਠੀਕ ਹੈ ਜੀ। ਮਗਰਾੜ ਦੇਖ ਸਕਦੇ ਹੋ ਤੁਸੀਂ ਬਾਈ ਜੀ, ਵਿੱਚੋਂ ਪੂਰੀ ਘੈਂਟ ਕੰਡੀਸ਼ਨ ਦਾ ਪਿਆ।
ਦੇਖੋ ਵੇਟ ਬੂਟ ਪੂਰੇ ਵਧੀਆ ਲੱਗੇ ਹੋਏ ਨੇ।
ਠੀਕ ਹੈ ਜੀ। ਲੋਹੇ ਦੇ ਆ ਬਾਈ?
ਹਾਂ ਬਈ, ਲੋਹੇ ਦੇ ਆ, ਲੋਹੇ ਦੇ ਆ।
ਲੋਹੇ ਦੇ ਓਰੀਜਨਲ ਵੇਟ ਲੱਗੇ ਹੋਏ।
ਇਹਨਾਂ ਦਾ ਵੇਟ ਨੇ।
ਠੀਕ ਹੈ। ਮਗਰਾੜ ਬਾਈ ਨਾਲ ਦੇ ਆ, ਦੇਖ ਸਕਦੇ ਹੋ ਤੁਸੀਂ ਕੰਪਨੀ ਦੇ ਸਟਿੱਕਰ ਸੋਨਾਲਿਕੇ ਦੇ। ਤੇ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਲਿੰਕਾਂ ਲੁੰਕਾਂ ਦਾ ਵੀ ਸਾਫ਼ ਪਿਆ ਪੂਰਾ।
ਜਮਾ ਸਾਫ ਪਿਆ ਟਰੈਕਟਰ ਬਈ, ਜਿਹਨੇ ਜਿਹਨੇ ਘੱਟ ਰੇਟ 'ਚ ਮਾਲਕ ਬਣਨਾ ਟਰੈਕਟਰ ਦਾ, ਉਹ ਬਣ ਸਕਦਾ।
ਠੀਕ ਹੈ ਜੀ। ਤੇ ਇਹ ਹੈਗਾ ਜੀ ਸਾਈਡ ਗੇਅਰ ਦੇ ਵਿੱਚ।
ਸਾਈਡ ਗੇਅਰ ਚ।
ਸਾਈਡ ਗੇਅਰ ਚ ਆ ਗਿਆ ਜੀ। ਤੇ ਸਿੰਪਲ ਸਟੀਅਰਿੰਗ
ਸਾਦਾ ਕਟਾਈ ਵਾਲਾ ਆ ਗਿਆ। ਬਾਕੀ ਸ਼ੋ ਸ਼ੂ ਦੇਖ ਬਈ, ਆ ਦੇ
ਵਿੱਚੋਂ ਦਿਖਾਈ ਦੇ ਵੀ ਖੋਲ ਕੇ।
ਦੇਖ ਬਈ।
ਵਿੱਚੋਂ ਵੀ ਘੈਂਟ ਪਿਆ।
ਆਣਾ ਜਿਵੇਂ ਚਮਕਦਾ ਪਿਆ ਜਮਾ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਆਹ ਦੇ ਸ਼ੋਅ ਦੇ ਵਿੱਚ ਇਹ ਸਟਿੱਕਰ ਵੀ ਪਏ ਨੇ ਵਿੱਚ। ਆਪਾਂ ਮੂਹਰਲਾ ਟਾਪਾ ਖੋਲ ਕੇ ਦਿਖਾ ਦਈਏ ਤੈਨੂੰ।
ਠੀਕ ਹੈ ਜੀ।
ਉਹ ਸਟਿੱਕਰ ਉਹਦੇ ਵਿੱਚ ਹੀ ਪਏ ਨੇ।
ਹਾਂਜੀ ਹਾਂਜੀ ਓਰੀਜਨਲ ਆ ਟਰੈਕਟਰ ਪੂਰਾ।
ਟਰੈਕਟਰ, ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਇਹਦੀ ਵੀਰੇ ਦੋ ਪਚਾਨਵੇਂ ਡਿਮਾਂਡ ਆ।
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਕਰ ਦਾਂਗੇ ਮਾਣ ਤਾਣ, ਕੋਈ ਨਹੀਂ, ਜਿਹੜਾ ਵੀਡੀਓ ਦੇਖ ਕੇ ਆਇਆ।
ਕਰ ਦੋਗੇ ਦਸ ਕੁ ਹਜ਼ਾਰ?
ਪੱਕਾ? ਹਾਂ, ਦਸ ਹਜ਼ਾਰ ਕਰ।
ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਦਾ, R X ਚ ਆ ਗਿਆ ਜੀ।
ਹਾਂ।
ਇਹ ਆ ਗਿਆ ਜੀ ਡਬਲ ਪੰਪ ਤੇ ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ।
ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ।
ਤੇ ਬੈਕ ਸਾਈਡ ਤੋਂ ਹੀ ਸਟਾਰਟ ਕਰਦੇ ਆ ਪਹਿਲਾਂ ਜੀ।
ਹਾਂ।
ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਨਾਲ ਦੇ ਮਗਰਾੜ ਮਗਰੂਟ ਲੱਗੇ ਹੋਏ ਆ ਤੇ ਓਰੀਜਨਲ ਰੰਗ ਪੇਂਟ ਦਾ ਜੀ।
ਜਮਾ ਰੇ ਨਾਲ ਆ ਬਈ ਰੰਗ ਪੇਂਟ ਦਾ।
ਠੀਕ ਹੈ ਜੀ। ਪੂਰਾ ਸਾਫ ਪਿਆ ਟਰੈਕਟਰ, ਰਿਵਰਸ ਪੀਟੀਓ ਚ ਆ ਗਿਆ ਜੀ ਇਹ।
ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਵੀਰੇ, ਇਹਦੇ ਟਾਇਰ ਨਾਲ ਦੇ ਅੱਧੇ ਟਾਇਰ ਨੇ।
ਅੱਧੇ ਟਾਇਰ ਨੇ ਨਾਲ ਦੇ, ਚੌਦਾਂ ਦੇ ਟਾਇਰਾਂ ਚ ਆ ਗਏ, ਗੁਡੀਅਰ ਦੇ ਟਾਇਰ।
ਮੂਰਲੇ ਟਾਇਰ ਨਵੇਂ ਨੇ ਬਈ।
ਫਰੰਟ ਵਾਲੇ ਨਵੇਂ ਟਾਇਰ ਨੇ, ਗੁਡੀਅਰ ਦੀ ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਟਾਇਰ ਆ ਫਰੰਟ ਵਾਲੇ।
ਹਾਂ ਜੀ।
ਤੇ ਇਹ ਹੈਗਾ ਜੀ ਪਾਵਰ ਸਟੀਅਰਿੰਗ ਚ double pump single distributor, top model ਵਾਲਾ ਆ ਗਿਆ।
ਹਾਂ, ਟੌਪ ਮਾਡਲ।
ਜੇ ਇਹਦੇ ਰੰਗ ਪੇਂਟ ਦੀ ਗੱਲਬਾਤ ਕਰੀਏ?
ਇਹ ਵੀ ਰੇਨ ਵਾਲਾ ਬਈ, ਇਹਦਾ ਸ਼ੋਰੂਮ ਕੰਡੀਸ਼ਨ ਆ ਜਮਾ।
ਠੀਕ ਹੈ ਜੀ।
ਓਰੀਜਨਲ ਇਹਦੀ ਹਾਰ ਪਾ ਕੇ ਲੈ ਜਾਂਦਾ ਟਰੈਕਟਰ ਨੂੰ, ਕੋਈ ਕਹਿ ਨਹੀਂ ਸਕਦਾ।
ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਉੱਤੋਂ ਦਿਖਾਉਣਾ ਜੀ ਮੀਟਰ ਮੂਟਰ।
ਮੀਟਰ ਮੂਟਰ ਨਵਾਂ ਦੇਖੋ ਜਮਾ।
ਚੱਕਦਾ ਸੂਈਆਂ।
ਹਾਂ।
ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਡਿਮਾਂਡ ਹੈਗੀ ਹੈ ਵੀਰੇ ਤਿੰਨ ਚਾਰ ਲੱਖ ਪੰਦਰਾਂ ਹਜ਼ਾਰ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਇਹ ਚੋਂ ਵੀ ਹੋ ਜੋ ਮੌਕੇ ਤੇ ਜੀ?
ਹੂੰ। ਹਾਂ, ਇਹੋ ਜੂ ਮਾਨਤਨ ਮੌਕੇ ਦਸ ਹਜ਼ਾਰ ਦਾ ਮਾਨਤਨ ਕਰਨਾ।
ਠੀਕ ਹੈ ਜੀ। ਤੇ ਆਹ ਬਾਈ ਅਲੱਗ ਤੋਂ ਲੱਗਿਆ ਹੋਇਆ ਇਹਦੇ ਫੀਚਰ ਤੁਹਾਨੂੰ ਦਿਖਾ ਦਈਏ।
ਹਾਂ, ਇਹ ਬਈ ਸ਼ੌਂਕ ਨੂੰ ਲਵਾਇਆ ਅਗਲੇ ਨੇ, ਪੈਰ ਧਰ ਕੇ ਬਹਿ ਜਾਂਦਾ ਤੇ।
ਠੀਕ ਹੈ ਜੀ। ਇਹ ਫਾਰਮ ਟਰੈਕ ਦੇ ਲੱਗਿਆ ਹੁੰਦਾ ਨਾ ਬਾਈ?
ਹੋਰ ਬਈ। ਹਾਂ ਬਈ।
ਅਲੱਗ ਤੋਂ ਰੇਸ ਲੱਗੀ ਹੋਈ ਆ। ਇੱਧਰਲੀ ਸਾਈਡ ਤਾਂ ਤੁਹਾਨੂੰ ਦਿਖਾਉਣਾ ਹੈ। ਕੱਲਾ ਆਹੀ।
ਦੋਨੇ ਰੇਸਾਂ ਕੰਮ ਕਰਦੀਆਂ ਨੇ।
ਹਾਂਜੀ।
ਆਹਾ ਵੀ ਕਰਦੀ ਆ, ਆ ਵੀ ਕਰਦੀ ਆ, ਆ ਵੀ ਕਰਦੀ ਆ, ਤਿੰਨੇ ਕੰਮਾਂ ਕਰਦੀਆਂ ਨੇ।
ਹਾਂਜੀ, ਤਿੰਨੇ ਕੰਮ ਕਰਦੇ ਆ। ਠੀਕ ਆ ਬਾਈ। ਇਹ ਐਡਰੈਸ ਦੀ ਗੱਲਬਾਤ ਕਰੀਏ, ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਬਰਨਾਲਾ ਵੀਰੇ।
ਠੀਕ ਆ, ਲੋਕਲ ਹੀ ਹੈ ਜੀ?
ਲੋਕਲ ਹਾਂ ਵੀਰੇ।
ਠੀਕ ਆ ਬਾਈ। ਤੇ ਕੰਟੈਕਟ ਨੰਬਰ ਜੀ ਆਪਣਾ?
ਚੁਰਾਨਵੇਂ ਇੱਕ ਉਨਾਸੀ ਇਕਹੱਤਰ ਸੱਤ ਇਕੱਤੀ।
ਜੇ ਪੁਰਾਣਾ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਜੀ?
ਉਹ ਕਟਾ ਦੇਣ, ਕੋਈ ਚੱਕਰ ਨਹੀਂ ਬਾਈ ਆਪਾਂ ਨੂੰ। ਫੋਟੋਆਂ ਫੋਟੋਆਂ ਭੇਜ ਦੇ ਬੰਦਾ ਦੇਖ ਕੇ ਆਪਾਂ ਕਰ ਦਿੰਦੇ।
ਤੇ ਲੋਨ ਹੋ ਜੂ ਜੀ? ਆਹ ਟਰੈਕਟਰ ਤੇ ਤਾਂ ਲੋਨ ਹੋਣਾ ਨਹੀਂ, ਇਹ ਤੇ ਲੋਨ ਹੋ ਜੂ ਜੀ?
ਹਾਂ ਜੀ, ਇਹ ਤੇ ਹੋ ਜੂਗਾ। ਇਹ ਤੇ ਜਿੰਨਾ ਨੱਬੇ ਪਰਸੈਂਟ ਹੋ ਜਾਂਦਾ ਹੁੰਦਾ ਲੋਨ ਤੇ।
ਠੀਕ ਆ ਜੀ। ਨੱਬੇ ਪਰਸੈਂਟ ਜੀ, ਨੱਬੇ ਪਰਸੈਂਟ ਲੋਨ ਹੋ ਜੂ ਬਾਈ ਜੀ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਵੀ ਕਰ ਲਓ ਫੋਲੋ, ਆਪਾਂ ਪੇਜ ਵੀ ਬਣਾ ਲਿਆ ਦੋਸਤੋ। ਤੇ ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।